ਆ ਲਓ ਫੜੋ। ਹੁਣ ਨਾ ਤੁਹਾਨੂੰ ਸਕੂਲੋਂ ਵੀ ਛੁੱਟੀਆਂ ਪੈ ਗਈਆਂ ਜੇ ਤੇ ਟਿਊਸ਼ਨ ਤੋਂ ਵੀ ਤੁਹਾਨੂੰ ਮੈਂ ਛੁੱਟੀਆਂ ਹੀ ਕਰਤੀਆਂ ਜੇ, ਕਿਉਂਕਿ ਅਸੀਂ ਨਾ ਹੁਣ ਪੰਦਰਾਂ ਦਿਨ ਵਾਸਤੇ ਸ਼ਿਮਲੇ ਘੁੰਮਣ ਚੱਲੇ ਆ ਤੇ ਤੁਸੀਂ ਵੀ ਸਾਰੇ ਜਣੇ ਇੰਜੋਏ ਕਰਿਓ।
ਮੈਮ ਜੀ, ਸਾਡਾ ਕਿਹਦਾ ਇੰਜੋਏ ਆ? ਇੱਕ ਮਹੀਨੇ ਦੀਆਂ ਛੁੱਟੀਆਂ ਵਾ ਤੇ ਤਿੰਨ ਮਹੀਨੇ ਦੇ ਸਕੂਲ ਵਾਲਿਆਂ ਨੇ ਕੰਮ ਦੇਤਾ ਵਾ।
ਉਹ ਬੇਟਾ, ਬਸ ਤੁਸੀਂ ਸਕੂਲੇ ਹੀ ਤੇ ਜਾਣਾ ਹੁੰਦਾ ਵਾ, ਹੋਰ ਤੁਹਾਨੂੰ ਦੱਸ ਕਾਹਦਾ ਕੰਮ ਆ?
ਮੈਡਮ ਜੀ, ਸਕੂਲੇ ਜਾਣਾ ਕੋਈ ਨਿੱਕਾ ਜਿਹਾ ਕੰਮ ਆ? ਪਹਿਲਾਂ ਸਵੇਰੇ ਛੇ ਵਜੇ ਉੱਠ ਕੇ ਸਕੂਲੇ ਜਾਓ, ਫਿਰ ਦੁਪਹਿਰੇ ਚਾਰ ਵਜੇ ਟਿਊਸ਼ਨ ਤੇ ਜਾਓ, ਰਾਤ ਤੱਕ ਕਿੰਨਾ ਥੱਕ ਜਾਈਦਾ ਵਾ, ਪਤਾ ਨਹੀਂ ਲੱਗਦਾ ਵੀ ਮਰੇ ਕੁੱਤੇ ਵਾਂਗੂ ਕਿੱਥੇ ਪਏ ਆ।
ਉਹ ਬੇਟਾ, ਇਹ ਤੇ ਕੁਛ ਵੀ ਨਹੀਂ, ਜੇ ਕਾਮਯਾਬ ਹੋਣਾ ਨਾ ਜ਼ਿੰਦਗੀ ਦੇ ਵਿੱਚ ਤੇ ਬਹੁਤ ਹਾਰਡ ਵਰਕ ਕਰਨਾ ਪੈਂਦਾ ਆ।
ਹਾਏ ਹਾਏ ਮੈਡਮ ਜੀ, ਅਸੀਂ ਰੋਜ਼ ਦਸ ਦਸ ਘੰਟੇ ਪੜ੍ਹਾਈ ਕਰਦੇ ਆ, ਇਹ ਹਾਰਡ ਵਰਕ ਹੀ ਹੋ ਰਹੀ, ਭੱਠੀ ਤੇ ਲੱਗ ਜਾਈਏ।
ਉਹ ਚਲੋ ਠੀਕ ਆ, ਤੁਸੀਂ ਤੇ ਕੋਈ ਗੱਲ ਹੀ ਨਹੀਂ ਪੁੰਜੇ ਪੈਣ ਦਿੰਦੇ। ਚਲੋ ਕੋਈ ਗੱਲ ਨਹੀਂ, ਅਸੀਂ ਤੇ ਕੱਲ ਨੂੰ ਚੱਲ ਜਾਣਾ ਵਾ ਸ਼ਿਮਲੇ, ਉੱਥੇ ਜਾ ਕੇ ਨਾਲੇ ਤੇ ਬਰਫ਼ 'ਚ ਖੇਡਾਂਗੇ ਤੇ ਨਾਲੇ ਠੰਡੇ ਠੰਡੇ ਜੂਸ ਪੀਵਾਂਗੇ।
ਉਹ ਚਲੋ ਠੀਕ ਆ ਮੈਡਮ ਜੀ, ਤੁਸੀਂ ਤੇ ਪੀਓ ਠੰਡੇ ਜੂਸ। ਚੱਲ ਆ ਜਾ ਸਮਰੀਤ, ਆਪਾਂ ਬਾਹਰੋਂ ਕਿਤੋਂ ਠੰਡੀ ਜਿਹੀ ਛਬੀਲ ਲੱਭੀਏ ਕਤੀਰਾ ਗੂੰਦ ਵਾਲੀ।
有人。